ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਪਾਉੜੇ ਸਤ ਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਿਆਲ ਨਾ ਕਬਹੋਂ ਝੂਰੀ ਐ ਸਤ ਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀ ਐ ਸਤ ਗੁਰ ਹੋਏ ਦਿਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਐ ਸਤ ਗੁਰ ਹੋਏ ਦਿਆਲ ਆ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਪੌੜੇ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤਗੁਰ ਹੋਏ ਦਿਆਲ ਨਾ ਕਬਹੋਂ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਿਆਲ ਨਾ ਕਬਹੂ ਝੂਰੀਐ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇਹਾਂ ਸਤ ਗੁਰ ਹੋਏ ਦਿਆਲ ਤਾ ਨਵ ਨਿਦ ਪਾਈਐ ਸਤ ਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈਐ ਸਤ ਗੁਰ ਹੋਏ ਦਿਆਲ ਤਾਂ ਸਾਚ ਸਮਾਈਐ ਪਾਉੜੇ ਸਤ ਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀ ਐ ਸਤ ਗੁਰ ਹੋਏ ਦਿਆਲ ਨਾ ਕਬਹੂ ਝੂਰੀ ਐ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਪਾੜੇ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤਗੁਰ ਹੋਏ ਦਿਆਲ ਨਾ ਕਬਹੋਂ ਝੂਰੀਐ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਿਆਲ ਤਾ ਨੰਨਿਤ ਪਾਈਐ ਸਤ ਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਪਾਉੜੇ ਸਤ ਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬਹੋਂ ਝੂਰੀਐ ਸਤ ਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬਹੋਂ ਝੂਰੀਐ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਪਾੜੇ ਸਤ ਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਿਆਲ ਨਾ ਕਬਹੋਂ ਝੂਰੀ ਐ ਸਤ ਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤ ਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾ ਨਵ ਨਿਦ ਪਾਈਐ ਸਤ ਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਪਾੜੇ ਸਤ ਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਐ ਸਤਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਧ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਪਾੜੇ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤਗੁਰ ਹੋਏ ਦਿਆਲ ਨਾ ਕਬਹੋਂ ਝੂਰੀਐ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤ ਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤ ਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤ ਗੁਰ ਹੋਏ ਦਿਆਲ ਤਾ ਜਮ ਕਾ ਡਰ ਕੇ ਹਾ ਸਤ ਗੁਰ ਹੋਏ ਦਿਆਲ ਤਾ ਸਦ ਹੀ ਸੁਖ ਦਿਹਾ ਸਤ ਗੁਰ ਹੋਏ ਦਿਆਲ ਤਾ ਨੰਵ ਨਿਦ ਪਾਈਐ ਸਤ ਗੁਰ ਹੋਏ ਦਿਆਲ ਤਾ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨੰਵ ਨਿਦ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਪਾਉੜੇ ਸਤ ਗੁਰ ਹੋਏ ਦਿਆਲ ਤਾਂ ਸਰਦਾ ਪੂਰੀਐ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਐ ਸਤਗੁਰ ਹੋਏ ਦਿਆਲ ਤਾਂ ਸ਼ਰਦਾ ਪੂਰੀਐ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤ ਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤ ਗੁਰ ਹੋਏ ਦਿਆਲ ਤਾਂ ਜਮ ਕਾ ਡਰ ਕਿਹਾ ਸਤ ਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਸਤ ਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈਐ ਸਤ ਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ